ਭਾਰਤ ਤੇ ਪਾਕਿਸਤਾਨ ਵਿਚਕਾਰ ਬਣੇ ਤਣਾਅ ਦੇ ਕਰਕੇ ਕਾਫੀ ਲੋਕਾਂ ਨੂੰ ਜਿਹੜੇ ਆਪਣੇ ਘਰ ਛੱਡਣੇ ਪਏ ਸੀ, ਆਪਣੀਆਂ ਦੁਕਾਨਾਂ ਛੱਡਣੀਆਂ ਪਈਆਂ ਸੀ, ਕਾਰੋਬਾਰ ਛੱਡਣੇ ਪਏ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਸ ਮਾਹੌਲ ਤੋਂ ਬਾਅਦ ਦੀ ਸਥਿਤੀ ਕਿਵੇਂ, ਜਿਹੜੇ ਬਾਜ਼ਾਰ ਨੇ ਉਹ ਬੰਦ ਪਏ ਨੇ, ਦੁਕਾਨਾਂ ਬੰਦ ਪਈਆਂ। ਤਾਂ ਹੁਣ ਜਿਹੜੇ ਉੱਥੇ ਲੋਕ ਆ ਵਾਪਸ ਆ ਚੁੱਕੇ ਨੇ, ਤਾਂ ਉਹਨਾਂ ਨੂੰ ਜਿਹੜੀ ਆ ਉਹਨਾਂ ਦੇ ਵੱਲੋਂ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਆ ਕਿ ਹੁਣ ਦੁਬਾਰਾ ਆਪਣੇ ਘਰਾਂ ਦੇ ਵਿੱਚ ਆਓ ਤੇ ਨਾਲ ਜਿਹੜਾ ਆਪਣਾ ਵਪਾਰ ਆ ਉਸ ਨੂੰ ਸਥਾਪਿਤ ਕਰੋ। ਤਾਂ ਦੱਸ ਦਈਏ ਕਿ ਜਿੰਨੇ ਵੀ ਸਰਹੱਦੀ ਇਲਾਕੇ ਸੀ, ਉਹਨਾਂ ਦੇ ਵੱਲੋਂ ਜਿਹੜਾ ਉਹ ਆਪਣੇ ਘਰ ਛੱਡਣ ਦੇ ਲਈ ਲੋਕ ਮਜਬੂਰ ਹੋਏ ਸੀ, ਕਿਉਂਕਿ ਲਗਾਤਾਰ ਪਾਕਿਸਤਾਨ ਦੇ ਵੱਲੋਂ ਜਿਹੜੇ ਮਿਜ਼ਾਈਲਾਂ ਦੇ ਨਾਲ ਜਾਂ ਫਿਰ ਡਰੋਨ ਦੇ ਨਾਲ ਹਮਲੇ ਕੀਤੇ ਜਾ ਰਹੇ ਸੀ, ਜਿਸ ਨੂੰ ਲੈ ਕੇ ਜਿਹੜਾ ਉਹਨਾਂ ਲੋਕਾਂ ਦੇ ਕੋਲੋਂ ਆਰਮੀ ਦੇ ਵੱਲੋਂ ਵੀ, ਜਿਹੜਾ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਘਰ ਨੇ ਉਹ ਖਾਲੀ ਕਰਵਾ ਕੇ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਗਿਆ ਸੀ। ਕੁਝ ਲੋਕ ਨੇ ਜਿਹੜੇ ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਏ, ਕੁਝ ਨੂੰ ਹੋਰ ਕਈ ਥਾਵਾਂ ਤੇ ਰੱਖਿਆ ਗਿਆ। ਤਾਂ ਹੁਣ ਉਹ ਲੋਕਾਂ ਨੂੰ ਜਿਹੜੀ ਵਾਪਸ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਘਰਾਂ ਦੇ ਵਿੱਚ ਵਾਪਸ ਆਉਣ, ਕਿਉਂਕਿ ਮਾਹੌਲ ਬਿਲਕੁਲ ਸ਼ਾਂਤ ਹੋ ਚੁੱਕਿਆ। ਬੀਤੀ ਰਾਤ ਜਿਹੜਾ ਉਹ ਸੀਜ਼ ਫਾਇਰ ਹੋਇਆ ਸੀ, ਹਾਲਾਂਕਿ ਉਸ ਤੋਂ ਬਾਅਦ ਵੀ ਪਾਕਿਸਤਾਨ ਦੇ ਵੱਲੋਂ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ ਸੀ, ਪਰ ਹੁਣ ਜਿਹੜਾ ਮਾਹੌਲ ਹੈ ਬਿਲਕੁਲ ਸ਼ਾਂਤ ਹੋ ਚੁੱਕਿਆ। ਪਰ ਜਦੋਂ ਇਹ ਬਾਜ਼ਾਰ ਜਿਹੜੇ ਖਾਲੀ ਦੇਖਦੇ ਆ ਤਾਂ ਜ਼ਰੂਰ ਜਿਹੜਾ ਇਸ ਚੀਜ਼ ਤੇ ਡੂੰਘਾ ਦੁੱਖ ਦਾ ਪ੍ਰਗਟਾਵਾ ਹੁੰਦਾ ਕਿ ਜਿਸ ਬਾਜ਼ਾਰਾਂ ਦੇ ਵਿੱਚ ਹਮੇਸ਼ਾ ਚਹਿਲ ਪਹਿਲ ਰਹਿੰਦੀ ਹੈ, ਤਾਂ ਹੁਣ ਉਹਨਾਂ ਬਾਜ਼ਾਰਾਂ ਦੇ ਵਿੱਚ ਬਿਲਕੁਲ ਜਿਹੜਾ ਸ਼ਾਂਤੀ ਛਾਈ ਹੋਈ ਆ। ਉਹਨਾਂ ਬਾਜ਼ਾਰਾਂ ਦੇ ਵਿੱਚ ਕੋਈ ਵੀ ਜਿਹੜੀ ਜ਼ਿਆਦਾ ਭੀੜ ਭੜੱਕ ਨਹੀਂ ਹੈ, ਜ਼ਿਆਦਾ ਜਿਹੜੀਆਂ ਦੁਕਾਨਾਂ ਨੇ ਉਹ ਨਹੀਂ ਖੁੱਲ੍ਹੀਆਂ, ਕਿਉਂਕਿ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਲੋਕ ਆਪਣੀ ਜਾਨ ਬਚਾਉਣ ਦੇ ਲਈ ਜਿਹੜੀਆਂ ਇਹਨਾਂ ਇਲਾਕਿਆਂ ਨੂੰ ਛੱਡ ਕੇ ਭੱਜੇ ਸੀ, ਚਾਹੇ ਫਿਰ ਉਹ ਜੰਮੂ ਕਸ਼ਮੀਰ ਦਾ ਹੋਵੇ, ਚਾਹੇ ਫਿਰ ਪੰਜਾਬ ਹੋਵੇ, ਚਾਹੇ ਫਿਰ ਰਾਜਸਥਾਨ ਹੋਵੇ। ਜਿਹੜੇ ਲੋਕ ਬਾਰਡਰਾਂ ਦੇ ਨਜ਼ਦੀਕ ਰਹਿੰਦੇ ਸੀ, ਉਹਨਾਂ ਦੇ ਵੱਲੋਂ ਆਪਣੇ ਘਰ-ਬਾਰ ਛੱਡ ਦਿੱਤੇ ਗਏ ਸੀ, ਆਪਣੀ ਫਸਲਬਾੜੀ ਛੱਡ ਦਿੱਤੀ ਗਈ ਸੀ, ਖੇਤ ਛੱਡ ਦਿੱਤੇ ਗਏ ਸੀ, ਆਪਣਾ ਵਪਾਰ ਛੱਡ ਦਿੱਤਾ ਗਿਆ ਸੀ। ਤਾਂ ਹੁਣ ਉਹਨਾਂ ਲੋਕਾਂ ਨੂੰ ਜਿਹੜੀ ਵਾਪਸ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਹੁਣ ਜਿਹੜਾ ਖਤਰਾ ਹੈ ਉਹ ਟਲ ਚੁੱਕਿਆ। ਹਾਲਾਂਕਿ ਖਤਰਾ ਪਹਿਲਾਂ ਵੀ ਬਹੁਤ ਘੱਟ ਸੀ, ਕਿਉਂਕਿ ਪੰਜਾਬ ਪੰਜਾਬ ਦੇ ਮੂਹਰੇ ਵੀ ਜਿਹੜੀ ਆਰਮੀ ਖੜੀ ਸੀ, ਪੂਰੇ ਦੇਸ਼ ਦੇ ਮੂਹਰੇ ਡਟ ਕੇ ਜਿਹੜੀ ਆਰਮੀ ਖੜੀ ਸੀ। ਆਰਮੀ ਦੇ ਵੱਲੋਂ ਲਗਾਤਾਰ ਜਿਹੜਾ ਭਾਰਤੀ ਡਿਫੈਂਸ ਆ ਉਹਦੇ ਵੱਲੋਂ ਹਵਾ ਦੇ ਵਿੱਚ ਹੀ ਜਿਹੜੇ ਡਰੋਨ ਜਾਂ ਫਿਰ ਮਿਜ਼ਾਈਲਾਂ ਸੀਗੀਆਂ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਸੀ। ਫਿਰ ਵੀ ਕਿਤੇ ਨਾ ਕਿਤੇ ਨੁਕਸਾਨ ਜ਼ਰੂਰ ਹੋਏ ਨੇ, ਚਾਹੇ ਉਹ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਲਾ ਲਈਏ, ਜੰਮੂ ਕਸ਼ਮੀਰ ਦੇ ਕਈ ਹਿੱਸਿਆਂ ਦੇ ਵਿੱਚ ਲਾ ਲਈਏ, ਜਿਹੜਾ ਆ ਨੁਕਸਾਨ ਹੈ ਉਹ ਜ਼ਰੂਰ ਹੋਇਆ। ਤਾਂ ਉੱਥੇ ਸਰਕਾਰ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਆ ਜਿਹੜੀ ਉਹ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਕਈਆਂ ਦੇ ਜਿਹੜੀਆਂ ਫਸਲਾਂ ਨੇ ਉਹ ਵੀ ਨੁਕਸਾਨੀਆਂ ਗਈਆਂ ਨੇ, ਕਈਆਂ ਦੀਆਂ ਦੁਕਾਨਾਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ, ਤਾਂ ਉਹਨਾਂ ਨੂੰ ਜਿਹੜਾ ਮੁਆਵਜ਼ਾ ਹੈ ਉਹ ਜਲਦ ਤੋਂ ਜਲਦ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਹੁਣ ਜਿਹੜੀ ਹੈ ਉਹ ਸੀਜ਼ ਫਾਇਰ ਹੋਇਆ, ਜੰਗਬੰਦੀ ਦੀ ਜਿਹੜੀ ਬਾਤਚੀਤ ਹੈ ਉਹ ਚੱਲ ਰਹੀ ਹੈ। ਤਾਂ ਹੁਣ ਵੀ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਵੱਲੋਂ ਤਿੰਨਾਂ ਸੈਨਾਵਾਂ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਬੁਲਾਇਆ ਗਿਆ, ਮੀਟਿੰਗ ਕੀਤੀ ਗਈ ਹੈ, ਕਿਉਂਕਿ ਰਾਤ ਜਿਹੜਾ ਸੀਜ਼ ਫਾਇਰ ਦੀ ਜਿਹੜੀ ਪਾਕਿਸਤਾਨ ਦੇ ਵੱਲੋਂ ਉਲੰਘਣਾ ਕੀਤੀ ਗਈ ਸੀ, ਤਾਂ ਹੁਣ ਉੱਤੇ ਮੁੜ ਜਿਹੜੀ ਵਿਚਾਰ ਚਰਚਾ ਹੋਵੇਗੀ। ਪਰ ਹੁਣ ਲੋਕਾਂ ਨੂੰ ਜ਼ਰੂਰ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਬਾਜ਼ਾਰ ਹੁਣ ਸੁੰਨੇ ਪਏ ਨੇ, ਉੱਥੇ ਦੁਬਾਰਾ ਜਿਹੜਾ ਆਇਆ ਜਾਵੇ। ਪੂਰੇ ਜਿਹੜਾ ਇੰਡੀਆ ਦੇ ਵਿੱਚ ਜਿਹੜਾ ਕਈ ਥਾਵਾਂ ਤੇ ਜਿੰਨੇ ਵੀ ਸਰਹੱਦੀ ਸਟੇਟ ਨੇ, ਉਹਨਾਂ ਦੇ ਵਿੱਚ ਜਿਹੜਾ ਬਲੈਕ ਆਊਟ ਕੀਤਾ ਗਿਆ ਸੀ, ਸਾਇਰਨ ਵੱਜੇ ਸੀ, ਸਾਇਰਨ ਹੁਣ ਵੀ ਜਿਹੜੇ ਨੇ ਉਹ ਜ਼ਰੂਰ ਵੱਜੇ ਨੇ, ਤਾਂ ਕਿ ਜਿਹੜਾ ਲੋਕ ਨੇ ਉਹ ਚੌਕਸ ਰਹਿਣ, ਸਤਰਕ ਰਹਿਣ, ਘਬਰਾਉਣ ਦੀ ਲੋੜ ਨਹੀਂ ਹੈ। ਜੇਕਰ ਸਾਇਰਨ ਵੱਜਦਾ ਵੀ ਆ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਉਹ ਸਿਰਫ ਇੱਕ ਸਤਰਕ ਹੋਣ ਦੇ ਲਈ, ਚੌਕਸ ਹੋਣ ਦੇ ਲਈ ਜਿਹੜਾ ਵਜਾਇਆ ਜਾਂਦਾ, ਖਤਰੇ ਦੀ ਅਜਿਹੀ ਕੋਈ ਗੱਲਬਾਤ ਨਹੀਂ ਹੈ। ਪਰ ਜਦੋਂ ਵੀ ਜਿਹੜੀ ਹਰੀ ਝੰਡੀ ਮਿਲੂਗੀ ਤਾਂ ਉਦੋਂ ਤੁਹਾਨੂੰ ਸੂਚਿਤ ਆ ਜਿਹੜਾ ਉਹ ਕੀਤਾ ਜਾਵੇਗਾ, ਤਾਂ ਕਿ ਲੋਕਾਂ ਦੇ ਵੱਲੋਂ ਕੋਈ ਵੀ ਜਿਹੜੀ ਘਬਰਾਹਟ ਹੈ ਉਹ ਨਾ ਪੈਦਾ ਕੀਤੀ ਜਾਵੇ। ਤਾਂ ਹੁਣ ਲੋਕਾਂ ਨੂੰ ਵੀ ਜਿਹੜੀ ਆ ਉਹ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਵਾਪਸੀ ਕੀਤੀ ਜਾਵੇ।
ਤੁਹਾਡਾ ਨਾਮ?
ਮੇਰਾ ਨਾਮ ਮਨਜੀਤ ਸਿੰਘ ਆ ਜੀ।
ਕਿਹੜੇ ਡਿਪਾਰਟਮੈਂਟ?
ਮੈਂ ਇਰੀਗੇਸ਼ਨ ਚੋਂ ਰਿਟਾਇਰ ਹੋਇਆ ਜੀ।
ਅੰਕਲ, ਇਹ ਤਣਾਅ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਅੰਮ੍ਰਿਤਸਰ ਦੇ ਵਿੱਚ?
ਅੰਮ੍ਰਿਤਸਰ ਦੇ ਵਿੱਚ ਕੋਈ ਬਹੁਤਾ ਤਣਾਅ ਨਹੀਂ ਹੈਗਾ ਜੀ, ਕਿਉਂਕਿ ਜਿੰਨੇ ਵੀ ਹਮਲੇ ਉਹਨਾਂ ਨੇ ਡਰੋਨ ਰਾਹੀਂ ਕੀਤੇ ਆ ਪਾਕਿਸਤਾਨ ਨੇ, ਉਹਦਾ ਸਾਡੀ ਆਰਮੀ ਨੇ ਮੂੰਹ ਤੋੜ ਜਵਾਬ ਦਿੱਤਾ। ਸਾਰੇ ਉੱਤੇ ਹੀ ਹਵਾ ਦੇ ਵਿੱਚ ਹੀ ਡਿਫਿਊਜ਼ ਕੀਤੇ ਨੇ। ਇਸ ਕਰਕੇ ਸਾਡੇ ਅੰਮ੍ਰਿਤਸਰ ਵਾਸੀਆਂ ਨੂੰ ਪੂਰਾ ਆਪਣੀ ਆਰ- ਆਰਮੀ ਤੇ ਮਾਣ ਆ ਤੇ ਕਿਸੇ ਤਰ੍ਹਾਂ ਦਾ ਕੋਈ ਇੱਥੇ ਪੈਨਿਕ ਨਹੀਂ ਹੈਗਾ। ਕੋਈ ਆਪਣੇ ਆਰਾਮ ਨਾਲ ਸਾਰੀ ਜ਼ਿੰਦਗੀ ਜੀਣ ਡਏ ਆ। ਤੇ ਜੋ ਉਹਨੇ ਅਹ, ਕੀਤੀ ਆ ਰਾਤ ਗਲਤੀ, ਫਿਰ ਸੀਜ਼ਫਾਇਰ ਦੀ ਉਲੰਘਣਾ ਕੀਤੀ ਆ, ਉਹਦੀ ਅਸੀਂ ਘੋਰ ਨਿੰਦਾ ਕਰਦੇ ਆ ਤੇ ਉਹਨੂੰ ਮੂੰਹ ਤੋੜ ਫਿਰ ਜਵਾਬ ਅਸੀਂ ਦਿਆਂਗੇ।
ਜਵੰਤ ਛੀਨਾ, ਮੈਂ ਹੈਲਥ ਡਿਪਾਰਟਮੈਂਟ ਚੋਂ ਰਿਟਾਇਰਡ ਹਾਂ।
ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਅੰਮ੍ਰਿਤਸਰ ਦੇ ਵਿੱਚ?
ਅੰਮ੍ਰਿਤਸਰ ਦੇ ਵਿੱਚ ਮਾਹੌਲ ਤੇ ਚਲੋ ਹੈ ਆ ਥੋੜਾ ਜਿਹਾ ਲੜਾਈ ਵਾਲਾ ਲੱਗਦਾ ਸੀ ਤੇ ਪਰ ਕੋਈ ਗੱਲਬਾਤ ਨਹੀਂ ਆ। ਲੋਕਾਂ ਆਮ ਜ਼ਿੰਦਗੀ ਜਿਹੜੀ ਉਹ ਜੀ ਰਹੇ ਨੇ। ਆਮ ਜੋ ਕੁਝ ਰਾਸ਼ਨ ਪਾਣੀ ਆ, ਤੇਲ ਆ, ਸਭ ਕੁਝ ਮਿਲ ਰਿਹਾ। ਪ੍ਰਸ਼ਾਸਨ ਵੱਲੋਂ ਪੂਰੀ ਜਿਹੜੀ ਮਦਦ ਕੀਤੀ ਜਾ ਰਹੀ ਆ। ਤੇ ਮੈਂ ਤੇ ਇਹ ਚਾਹੁੰਦਾ ਸੀ ਕਿ ਕਦੀ ਵੀ ਇਹ ਦੇਸ਼ਾਂ ਦੇ ਵਿੱਚ ਜਿਹੜੀ ਇਹ ਸ਼ਾਂਤੀ ਜਿਹੜੀ ਆ ਭੰਗ ਨਹੀਂ ਹੋਣੀ ਚਾਹੀਦੀ, ਰਲ ਮਿਲ ਕੇ ਰਹਿਣਾ ਚਾਹੀਦਾ ਸੀ, ਕਿਉਂਕਿ ਦੇਸ਼ ਲੜਾਈਆਂ ਦੇ ਵਿੱਚ ਕੋਈ ਦੇਸ਼ ਜਿਹੜਾ ਉਹ ਤਰੱਕੀ ਨਹੀਂ ਕਰ ਸਕਦਾ। ਤੇ ਸਾਡੇ ਦੇਸ਼ ਵਾਸੀ ਜਿਹੜੇ ਆ ਇੰਡੀਆ ਦੇ, ਉਹ ਖਾਸ ਕਰ ਤਰੱਕੀ ਚਾਹੁੰਦੇ ਆ। ਬਾਰਡਰ ਸਗੋਂ ਖੁੱਲ੍ਹਣੇ ਚਾਹੀਦੇ ਸੀ, ਨਾ ਕਿ ਇਹ ਲੜਾਈਆਂ ਹੋਣੀ ਚਾਹੀਦੀਆਂ ਸੀ। ਇਸ ਲਈ ਜੇ ਲੜਾਈ ਸ਼ੁਰੂ ਹੋ ਵੀ ਗਈ ਸੀ ਤੇ ਉਸ ਦਾ ਸਮਝੌਤਾ ਕੋਈ ਸੀਜ਼ ਫਾਇਰ ਦਾ ਹੋਇਆ ਸੀ ਤੇ ਉਹ ਪਾਕਿਸਤਾਨ ਨੂੰ ਦੁਬਾਰਾ ਨਹੀਂ ਸੀ ਕਰਨਾ ਚਾਹੀਦਾ। ਸ਼ਾਂਤੀ ਦਾ ਮਾਹੌਲ ਬਣਾਉਣਾ ਚਾਹੀਦਾ। ਤਰੱਕੀ ਤਾਂ ਹੀ ਦੇਸ਼ ਕਰ ਸਕਦੇ ਜੇ ਸ਼ਾਂਤੀ ਰਹੂਗੀ। ਤੇ ਸਰਕਾਰ, ਅਸੀਂ ਸਾਰੇ ਹੀ ਜਿਹੜੇ ਇੰਡੀਆ ਦੇ ਵਾਸੀ ਆ, ਉਹ ਆਪਣੀ ਫੌਜ ਦੇ ਨਾਲ ਖਲੋਤੇ ਆ ਤੇ ਹਮੇਸ਼ਾ ਖਲੋਤੇ ਰਵਾਂਗੇ ਤੇ ਇੰਡੀਆ ਹਮੇਸ਼ਾ ਹੀ ਤਰੱਕੀ ਕਰੂਗਾ। ਜੈ।
ਮੇਰਾ
वार को लेकर समझौता हुआ है,
किस तरह से देखते हैं आप, क्या होना चाहिए?
सर, देखो ना, विश्वास पे बहुत बड़ी चीज होती है। इन्होंने अगर आपस में किया हुआ है कि ठीक है, ये बंद कर देंगे तो बंद कर देंगे। अभी भरोसा तो हम किसी पाकिस्तान पे तो कर नहीं सकते सर, तो इनका कोई पता नहीं कब सीज फायर तोड़ दे। ऑलरेडी तोड़ते भी हैं ये लोग, पहले भी तोड़ते हैं, तो इसका हम क्लियर नहीं बता सकते, इनका कोई भरोसा नहीं है। चलो, उस- हम तो कहते हैं कि लड़ाई नहीं होनी चाहिए, अच्छे आराम से रहो, सब ठीक ठाक रहता है, बट तो बाद की बात है।
अच्छा हुआ ये।